ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਧਰਤੀ ਕਿਸ ਤਰੀਕ ਨੂੰ ਕਿੰਨੇ ਵਜੇ ਖਤਮ ਹੋ ਜਾਣੀ ਹੈ ਤੇ ਇਸ ਬਾਰੇ ਦੱਸਿਆ ਕਿਹਨਾਂ ਨੇ ਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਇਸ ਗੱਲ ਦੇ ਬਾਰੇ ਜਿਹੜਾ ਦਾਅਵਾ ਉਹ ਕਿਹਨਾਂ ਨੇ ਕੀਤਾ, ਕਿਹਨਾਂ ਨੇ ਦੱਸਿਆ ਵੀ ਜਿਹੜੀ ਧਰਤੀ ਆ ਉਹ ਇਸ ਤਰੀਕ ਨੂੰ ਇੰਨੇ ਵਜੇ ਖਤਮ ਹੋਣੀ ਹੈ। ਇਹ ਦੱਸਿਆ ਹੈ ਜੀ ਨਾਸਾ ਵਾਲਿਆਂ ਨੇ। ਤੇ ਨਾਸਾ ਵਾਲਿਆਂ ਦੇ ਬਾਰੇ ਜਿਨ੍ਹਾਂ ਨੂੰ ਸਾਇੰਸ ਦੇ ਵਿੱਚ ਇੰਟਰਸਟ ਆ, ਸਾਇੰਸ ਪੜ੍ਹਦੇ ਨੇ, ਜਾਂ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਪੀੜ੍ਹੀ ਆ ਉਹਨਾਂ ਨੂੰ ਵੀ ਬਹੁਤ ਚੰਗੇ ਤਰੀਕੇ ਨਾਲ ਪਤਾ ਵੀ ਨਾਸਾ ਵਾਲੇ ਜਿਹੜੇ ਨੇ ਉਹ ਅਮਰੀਕਾ ਦੀ ਅੰਤਰਿਕਸ਼ ਏਜੰਸੀ ਹੈ, ਜਿੱਥੇ ਤਰ੍ਹਾਂ ਤਰ੍ਹਾਂ ਦੀ ਸਟੱਡੀ ਕੀਤੀ ਜਾਂਦੀ ਆ, ਖੋਜਾਂ ਕੀਤੀਆਂ ਜਾਂਦੀਆਂ ਨੇ। ਟੌਪ ਦੇ ਜਿਹੜੇ ਆਪਾਂ ਕਹਿੰਦੇ ਆ ਸਾਇੰਟਿਸਟ ਜਿਹੜੇ ਹੈਗੇ ਆ, ਉੱਥੇ ਕੰਮ ਕਰਦੇ ਨੇ, ਸਟੱਡੀ ਕਰਦੇ ਨੇ ਧਰਤੀ ਦੇ ਅੰਦਰ ਕੀ ਹੋ ਰਿਹਾ ਹੈ, ਅੰਤਰਿਕਸ਼ ਦੇ ਉੱਪਰ ਕੀ ਹੋ ਰਿਹਾ ਹੈ, ਉਹ ਹਰ ਇੱਕ ਚੀਜ਼ ਬਾਰੇ ਸਟੱਡੀ ਕਰਦੇ ਨੇ। ਸੋ ਉਹਨਾਂ ਦਾ ਹੀ ਇਹ ਦਾਅਵਾ ਹੈ ਵੀ ਬਹੁਤ ਵੱਡਾ ਜਿਹੜਾ ਸੰਕਟ ਹੈ, ਸਾਇੰਸ ਦਾ ਕਹਿਣਾ ਹੈ ਕਿ ਜਿਹੜਾ ਸੰਕਟ ਹੈ ਉਹ ਧਰਤੀ ਵੱਲ ਆ ਰਿਹਾ ਹੈ। ਤੇ ਸੰਕਟ ਕਿਸ ਤਰ੍ਹਾਂ ਦਾ ਹੈ? ਇਹ ਇੱਕ ਐਸਟਰੋਇਡ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਸਿੰਪਲ ਭਾਸ਼ਾ ਦੇ ਵਿੱਚ ਇੱਕ ਬਹੁਤ ਵੱਡੇ ਆਕਾਰ ਦਾ, ਆਪਾਂ ਸਿੰਪਲ ਭਾਸ਼ਾ ਵਿੱਚ ਪੱਥਰ ਕਹਿ ਸਕਦੇ ਹਾਂ, ਹਨਾ। ਤੇ ਜਿਹੜਾ ਕਿ ਉਹਨਾਂ ਨੂੰ ਡਰ ਹੈ, ਡਰ ਕਿੰਨਾ ਹੈ, ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਕਿੰਨੇ ਪਰਸੈਂਟ ਉਹਨਾਂ ਨੇ ਕਿਹਾ ਵੀ ਇਹ ਹੋ ਸਕਦਾ ਹੈ, ਬਹੱਤਰ ਪਰਸੈਂਟ। ਉਹਨਾਂ ਨੇ ਕਿਹਾ ਵੀ ਬਹੱਤਰ ਪਰਸੈਂਟ ਚਾਂਸਸ ਨੇ ਇਸ ਚੀਜ਼ ਦੇ ਹੋਣ ਦੇ। ਜਿਵੇਂ ਆਪਾਂ ਕਈ ਵਾਰੀ ਪੁੱਛ ਲੈਂਦੇ ਹਾਂ ਨਾ ਵੀ ਸੌ ਚੋਂ ਕਿੰਨੇ ਪਰਸੈਂਟ ਇਹ ਚੀਜ਼ ਹੋ ਸਕਦੀ ਹੈ ਜੀ, ਤਾਂ ਸਾਇੰਸ ਦਾ ਕਹਿਣਾ ਵੀ ਸੌ ਚੋਂ ਬਹੱਤਰ ਪਰਸੈਂਟ ਚਾਂਸਸ ਨੇ ਇਸ ਚੀਜ਼ ਦੇ ਹੋਣ ਦੇ। ਤੇ ਇਹਦਾ ਮਤਲਬ ਹੈ ਵੀ ਹੋਣ ਦੇ ਜ਼ਿਆਦਾ ਚਾਂਸਸ ਨੇ, ਨਾ ਹੋਣ ਦੇ ਚਾਂਸਸ ਵੀ ਹੈਗੇ ਨੇ ਪਰ ਉਹ ਘੱਟ ਨੇ। ਤੇ ਇੱਦਾਂ ਦਾ ਹੀ ਇੱਕ ਦਾਅਵਾ ਜਿਹੜਾ ਗਾ ਉਹ ਕਾਫੀ ਸਾਲ ਪਹਿਲਾਂ ਵੀ ਹੋਇਆ ਸੀ, ਸ਼ਾਇਦ ਤੁਸੀਂ ਸੁਣਿਆ ਵੀ ਹੋਣਾ। ਉਸ ਟਾਈਮ ਵੀ ਇੱਕ ਇੱਦਾਂ ਦਾ ਹੀ ਪੱਥਰ ਜਿਹੜਾ ਧਰਤੀ ਵੱਲ ਵਧ ਰਿਹਾ ਸੀ ਤੇ ਉਸ ਦਿਨ ਸਾਨੂੰ ਵੀ ਪਤਾ ਸੀ, ਟੀਵੀ ਮੂਹਰੇ ਬੈਠੇ ਸੀ, ਲਗਾਤਾਰ ਖਬਰਾਂ ਸੁਣ ਰਹੇ ਸੀ।
ਤਾਂ ਉਦੋਂ ਜਿਹੜਾ ਨਾ ਉਹ ਧਰਤੀ ਦੇ ਬਹੁਤ ਘੱਟ ਫਾਸਲੇ ਦੇ ਨਾਲ ਦੀ ਉਹ ਕੋਲ ਦੀ ਲੰਘ ਗਿਆ ਸੀ। ਪਰ ਉਦੋਂ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਪ੍ਰਮਾਤਮਾ ਦੀ ਮਿਹਰ ਹੋਈ ਕਿ ਕੋਈ ਵੀ ਇਦਾਂ ਦਾ ਚਾਂਸ ਨਹੀਂ ਬੀਤਿਆ। ਹੁਣ ਵੀ ਇਸੇ ਕਰਕੇ ਉਹ ਸੌ ਪਰਸੈਂਟ ਗਰੰਟੀ ਨਹੀਂ ਦੇ ਰਹੇ ਵੀ ਹੋਣਾ, ਸੱਤਰ ਪਰਸੈਂਟ ਸੌਰੀ ਬਹੱਤਰ ਪਰਸੈਂਟ ਉਹ ਕਹਿ ਰਹੇ ਨੇ ਵੀ ਇਹ ਚੀਜ਼ ਹੋਣੀ ਹੈ। ਹੁਣ ਕਈ ਵਾਰੀ ਲੋਕ ਕਹਿ ਦਿੰਦੇ ਨੇ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਜੀ, ਇਹ ਚੀਜ਼ਾਂ ਵੀ ਝੂਠ ਨੇ। ਤਾਂ ਇੱਕ ਚੀਜ਼ ਸਾਨੂੰ ਸਮਝਣ ਦੀ ਲੋੜ ਆ। ਦੇਖੋ, ਜਦੋਂ ਸਾਡੀ ਬਾਡੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਕੋਈ ਆਪਾਂ ਨੂੰ ਅਟੈਕ ਦੀ ਪ੍ਰੋਬਲਮ ਆਉਂਦੀ ਆ, ਹਨਾ, ਤਾਂ ਆਪਾਂ ਨੂੰ ਪਹਿਲਾਂ ਸਿੰਪਟਮ ਦਿਖਣੇ ਸ਼ੁਰੂ ਹੁੰਦੇ ਨੇ। ਇੱਕ ਬਿਮਾਰੀ ਵੀ ਜਦੋਂ ਆਪਣੇ ਸਰੀਰ 'ਚ ਆਉਂਦੀ ਹੈ ਤਾਂ ਉਹਦੇ ਸਿੰਪਟਮ ਦਿਖਦੇ ਨੇ ਪਹਿਲਾਂ। ਜੇ ਬੁਖਾਰ ਵੀ ਆਪਾਂ ਨੂੰ ਹੋਣਾ ਹੁੰਦਾ ਨਾ, ਪਹਿਲਾਂ ਆਪਾਂ ਨੂੰ ਖਾਂਸੀ, ਜ਼ੁਕਾਮ ਹੁੰਦਾ, ਆਪਣਾ ਸਿਰ ਦਰਦ ਹੁੰਦਾ, ਫਿਰ ਬੁਖਾਰ ਹੁੰਦਾ। ਇੱਕਦਮ ਤਾਂ ਨਹੀਂ ਬੁਖਾਰ ਹੋ ਜਾਂਦਾ, ਪਹਿਲਾਂ ਕੁਝ ਨਾ ਕੁਝ ਸਿੰਪਟਮ ਸਾਡੀ ਬਾਡੀ ਦੇ ਵਿੱਚ ਦਿਖਦੇ ਨੇ। ਠੀਕ ਉਸੇ ਤਰੀਕੇ ਨਾਲ ਜਿਹੜਾ ਹੈਗਾ ਨਾ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਹੁੰਦੀਆਂ ਤਾਂ ਉਹਦੇ ਕੁਝ ਸਿੰਪਟਮ ਦਿਖਦੇ ਨੇ, ਜਿਨ੍ਹਾਂ ਤੋਂ ਸਾਇੰਸ ਜਿਹੜੀ ਹੈਗੀ ਸਟੱਡੀ ਕਰਦੀ ਹੈ, ਤਾਂ ਫਿਰ ਉਹਨਾਂ ਤੋਂ ਅੱਗੇ ਸਾਨੂੰ ਜਿਹੜੀ ਸਾਡੇ ਸਾਰਿਆਂ ਨਾਲ ਜਿਹੜੀ ਨੌਲੇਜ ਆਪਦੀ ਸ਼ੇਅਰ ਕਰਦੀ ਹੈ। ਸੋ ਇਸੇ ਤਰੀਕੇ ਨਾਲ ਸਾਇੰਸ ਦਾ ਇਹ ਕਹਿਣਾ ਹੈ ਵੀ ਦੋ ਹਜ਼ਾਰ ਅਠੱਤੀ ਦੇ ਵਿੱਚ, ਯਾਨੀ ਕਿ ਅੱਜ ਤੋਂ ਚੌਦਾਂ ਸਾਲ ਬਾਅਦ, ਚੌਦਾਂ ਪੰਦਰਾਂ ਸਾਲ ਬਾਅਦ, ਉਹ ਕਹਿੰਦੇ ਵੀ ਤੇਈ ਜੁਲਾਈ ਨੂੰ, ਤੇਈ ਜੁਲਾਈ ਦੋ ਹਜ਼ਾਰ ਅਠੱਤੀ ਨੂੰ ਦੁਪਹਿਰ ਦੇ ਦੋ ਵੱਜ ਕੇ ਪੱਚੀ ਮਿੰਟ ਤੇ ਉਹ ਕਹਿੰਦੇ ਵੀ ਇਸ ਚੀਜ਼ ਦੇ ਹੋਣ ਦੇ ਚਾਂਸਸ ਨੇ। ਜਿਹੜਾ ਉਹ ਬਹੁਤ ਵੱਡੇ ਆਕਾਰ ਦਾ ਪੱਥਰ ਮੰਨ ਲਓ, ਉਹ ਜਿਹੜਾ ਧਰਤੀ ਵੱਲ ਹੌਲੀ ਹੌਲੀ ਵੱਧ ਰਿਹਾ ਹੈ, ਠੀਕ ਹੈ ਜੀ। ਤੇ ਕਹਿੰਦੇ ਵੀ ਚਾਂਸਸ ਨੇ ਵੀ ਜੇ ਉਹ ਧਰਤੀ ਦੇ ਨਾਲ ਟਕਰਾ ਗਿਆ, ਬਹੱਤਰ ਪਰਸੈਂਟ ਚਾਂਸਸ ਨੇ ਅਗਰ ਧਰਤੀ ਨਾਲ ਟਕਰਾ ਗਿਆ ਤਾਂ ਫਿਰ ਕਹਿੰਦੇ ਪੂਰੀ ਦੀ ਪੂਰੀ ਧਰਤੀ ਖਤਮ ਹੋ ਸਕਦੀ ਹੈ। ਹੁਣ ਕਈ ਲੋਕ ਕਹਿੰਦੇ ਆ ਨਹੀਂ ਜੀ ਧਰਤੀ ਖਤਮ ਨਹੀਂ ਹੋ ਗਈ, ਤਾਂ ਸ਼ਾਇਦ ਆਪਾਂ ਭੁੱਲ ਜਾਂਦੇ ਹਾਂ, ਆਪਾਂ ਹਿਸਟਰੀ ਨਹੀਂ ਪੜ੍ਹੀ। ਇਹ ਧਰਤੀ ਇੱਕ ਵਾਰੀ ਪਹਿਲਾਂ ਵੀ ਖਤਮ ਹੋ ਚੁੱਕੀ ਹੈ। ਜਿਹੜੇ ਆਪਾਂ ਬਸੇ ਹੋਏ ਆ ਨਾ, ਆਪਾਂ ਜਿਹੜੀ ਦੁਨੀਆ ਵਸੀ ਹੋਈ ਆ, ਇਹ ਦੂਸਰੀ ਵਾਰ ਵਸੀ ਹੈ ਦੁਨੀਆ, ਇਹ ਜਿਹੜੀ ਧਰਤੀ ਹੈ ਦੂਸਰੀ ਵਾਰ ਵਸੀ ਆ। ਹਾਂ, ਆਪਾਂ ਇਹ ਜ਼ਰੂਰ ਕਹਿ ਸਕਦੇ ਹਾਂ ਵੀ ਉਦੋਂ ਜਿਵੇਂ ਡਾਇਨਾਸੌਰ ਸੀਗੇ ਜਾਂ ਜਿਨ੍ਹਾਂ ਬਾਰੇ ਆਪਾਂ ਸਟੱਡੀ ਕਰਦੇ ਹਾਂ, ਕਿਉਂਕਿ ਮੈਨੂੰ ਥੋੜਾ ਸਾਇੰਸ ਦੇ ਵਿੱਚ ਵੀ ਇੰਟਰਸਟ ਹੈ, ਇਸ ਕਰਕੇ ਮੈਂ ਉਹਦੇ ਬਾਰੇ ਵੀ ਕਾਫੀ ਚੀਜ਼ਾਂ ਮਿਲਦੀ ਹੈ ਤਾਂ ਪੜ੍ਹਨ ਦੀ ਕੋਸ਼ਿਸ਼ ਕਰਦੀ, ਵੱਧ ਤੋਂ ਵੱਧ ਪੜ੍ਹਾਂ, ਪਤਾ ਚੱਲੇ ਵੀ ਕੀ ਪਹਿਲਾਂ ਹੋ ਚੁੱਕਿਆ, ਕੀ ਕਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਤੇ ਇੱਦਾਂ ਦੀ ਬਹੁਤ ਸਾਰੀ ਨੌਲੇਜ ਹੈ, ਸੋਸ਼ਲ ਮੀਡੀਆ ਤੇ ਵੀ ਪਈ ਆ, ਤੁਸੀਂ ਵੀ ਪੜ੍ਹ ਸਕਦੇ ਹੋ। ਤਾਂ ਉਦੋਂ ਡਾਇਨਾਸੌਰ ਹੁੰਦੇ ਸੀ, ਦੇਖੋ ਉਦੋਂ ਸੂਰਜ ਦੇ ਨਾਲ ਇੱਕ ਇੱਦਾਂ ਇੱਦਾਂ ਦਾ ਕੁਛ ਚਾਂਸ ਬੀਤਿਆ ਕਿ ਪੂਰੀ ਦੀ ਪੂਰੀ ਧਰਤੀ ਹੀ ਜਿਹੜੀ ਸੀ ਖਤਮ ਹੋ ਗਈ ਸੀ, ਹੈ ਨਾ। ਅੱਜ ਵੀ ਦੋ ਸਾਇੰਟਿਸਟ ਸਟੱਡੀ ਕਰਦੇ ਨੇ ਜਾਂ ਕਈ ਵਾਰੀ ਦੇਖਦੇ ਹਾਂ ਆਪਾਂ ਡਿਸਕਵਰੀ ਚੈਨਲ ਤੇ, ਉਹ ਤਾਂ ਥੱਲਿਓਂ ਧਰਤੀ ਉਹ ਕਰਦੇ ਨਾ, ਪੱਟਦੇ ਆ, ਤਾਂ ਉਹਦੇ ਥੱਲੇ ਜਿਹੜਾ ਡਾਇਨਾਸੌਰ ਦੀਆਂ ਹੱਡੀਆਂ ਵਗੈਰਾ ਵੀ ਨਿਕਲਦੀਆਂ ਨੇ। ਸੋ ਅਗਰ ਉਹ ਚੀਜ਼ਾਂ ਸੀਗੀਆਂ ਤਾਂ ਹੀ ਤਾਂ ਨਿਕਲਦੀਆਂ ਨੇ। ਅੱਜ ਦੇ ਟਾਈਮ 'ਚ ਤਾਂ ਆਪਾਂ ਫਿਲਮਾਂ ਦੇਖਦੇ ਹਾਂ ਡਾਇਨਾਸੌਰ ਉੱਤੇ ਬਣੀਆਂ ਹੋਈਆਂ, ਹੈ ਨਾ। ਸੋ ਇਹ ਚੀਜ਼ਾਂ ਪਹਿਲਾਂ ਸੀ ਲੇਕਿਨ ਉਹ ਖਤਮ ਹੋ ਗਈਆਂ। ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਇਨਸਾਨ ਜਿਹੜਾ ਹੈਗਾ ਧਰਤੀ ਤੇ ਉਹਦਾ ਜਨਮ ਹੋਇਆ, ਉਹ ਵੀ ਇੱਕਦਮ ਇਨਸਾਨ ਨਹੀਂ, ਪਹਿਲਾਂ ਉਹ ਸਟੱਡੀ ਦੇ ਵਿੱਚ ਦੱਸਿਆ ਜਾਂਦਾ ਵੀ ਪਹਿਲਾਂ ਮਤਲਬ ਜਿਵੇਂ ਚਿੰਪਾਂਜੀ ਹੋ ਗਿਆ ਜਾਂ ਬੰਦਰ ਦੀ ਆਪਾਂ ਕਿਸਮ ਦੇ ਵਿੱਚੋਂ ਹੈਗੇ ਆ, ਇਹ ਸਟੱਡੀ ਦੇ ਵਿੱਚ ਸਾਰੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਸੋ ਸਾਇੰਸ ਜਿਹੜੀ ਹੈ ਨਾ, ਇਹ ਆਪਾਂ ਨੂੰ ਐਗਜ਼ੈਕਟ ਇਹ ਨਹੀਂ ਕਹਿ ਸਕਦੀ ਵੀ ਹਾਂਜੀ ਇਹ ਚੀਜ਼ ਹੋਵੇਗੀ ਹੀ ਹੋਵੇਗੀ। ਪਰਮਾ ਇਹ ਨਹੀਂ ਹੁੰਦਾ, ਪਤਾ ਨਹੀਂ ਹੁੰਦਾ, ਕਹਿੰਦੇ ਨੇ ਪਰਮਾਤਮਾ ਦੀ ਮਿਹਰ ਹੋ ਜਾਵੇ ਤਾਂ ਇੰਨੇ ਕੁ ਫਾਸਲੇ ਦੇ ਨਾਲ ਵੀ ਬਚਤ ਹੋ ਜਾਵੇ, ਉਹ ਬਿਲਕੁਲ ਕੋਲ ਦੀ ਚੀਜ਼ ਨਿਕਲ ਜਾਵੇ, ਜਿਵੇਂ ਕਿ ਇੱਕ ਵਾਰੀ ਪਹਿਲਾਂ ਇਹ ਚੀਜ਼ ਹੋ ਚੁੱਕੀ ਆ, ਹੈ ਨਾ। ਤਾਂ ਰੱਬ ਦੇ ਰੰਗ ਜਿਹੜੇ ਹੁੰਦੇ ਨਾ, ਉਹ ਪਰਮਾਤਮਾ ਹੀ ਜਾਣਦਾ, ਕਿਉਂਕਿ ਆਪਾਂ ਇੱਕ ਵਾਰੀ ਕਈ ਵਾਰੀ ਇਹ ਚੀਜ਼ ਵੀ ਦੇਖਦੇ ਹਾਂ, ਮੀਂਹ ਪੈਂਦਾ ਹੁੰਦਾ ਤਾਂ ਕਈ ਵਾਰੀ ਆਪਾਂ ਦੇਖਦੇ ਨਹੀਂ ਵੀ ਵੱਟ ਵੱਟ ਵੀ ਛੱਡ ਦਿੰਦਾ ਰੱਬ, ਹਨਾ, ਵੀ ਪਰਲੀ ਸਾਈਡ ਮੀਂਹ ਪੈਂਦਾ ਹੁੰਦਾ, ਉਰਲੇ ਸਾਈਡ ਮੀਂਹ ਪੈ ਨਹੀਂ ਰਿਹਾ ਹੁੰਦਾ। ਕਈ ਵਾਰੀ ਆਪਾਂ ਇਹ ਚੀਜ਼ ਦੇਖਦੇ ਹਾਂ, ਹੈਰਾਨ ਵੀ ਹੁੰਦੇ ਹਾਂ। ਕਈ ਵਾਰੀ ਜਦੋਂ ਆਪਾਂ ਇੱਕ ਪਿੰਡ ਤੋਂ ਦੂਸਰੇ ਪਿੰਡ ਵਿੱਚ ਐਂਟਰ ਕਰਦੇ ਹਾਂ, ਉਹ ਪਿੰਡ ਵਿੱਚ ਮੀਂਹ ਪੈ ਰਿਹਾ ਹੁੰਦਾ ਤੇ ਸਾਡੇ ਇੱਧਰ ਨੂੰ ਨਹੀਂ ਪੈ ਰਿਹਾ ਹੁੰਦਾ। ਤੇ ਰੱਬ ਦੇ ਰੰਗ ਨੇ, ਉਹਦੀ ਪਰਮਾਤਮਾ ਦੀ ਕਲਾ ਉਹ ਜਾਣੇ। ਸੋ ਇੱਕ ਅੰਦਾਜ਼ਾ ਸਾਇੰਸ ਨੇ ਲਾ ਕੇ ਦੱਸਿਆ ਸਾਨੂੰ ਵੀ ਇਸ ਤਰੀਕ ਨੂੰ ਜਿਹੜਾ ਹੈਗਾ ਇਹ ਚਾਂਸ ਹੋ ਸਕਦਾ ਬਹੱਤਰ ਪਰਸੈਂਟ ਹੋ ਸਕਦਾ ਉਹ ਕਿਸੇ ਹੋਰ ਪਾਸੇ ਨੂੰ ਨਿਕਲ ਜੇ ਜਾਂ ਉਹ ਉਹਦੀ ਦਿਸ਼ਾ ਬਦਲ ਜਾਵੇ, ਪਰ ਉਹ ਸਭ ਤਾਂ ਪਰਮਾਤਮਾ ਜਾਣਦਾ ਵੀ ਇਹ ਚੀਜ਼ ਹੋਣੀ ਹੈ ਨਹੀਂ ਹੋਣੀ ਹੈ। ਸਾਇੰਸ ਵੀ ਤਾਂ ਹੀ ਬਹੱਤਰ ਪਰਸੈਂਟ ਹੀ ਚਾਂਸ ਦੱਸਦੀ ਹੈ, ਸੌ ਪਰਸੈਂਟ ਉਹ ਵੀ ਨਹੀਂ ਕਹਿ ਰਹੀ। ਪਰ ਹਾਂ, ਇੱਕ ਚੀਜ਼ ਆਪਾਂ ਜ਼ਰੂਰ ਸਮਝਾਂਗੇ ਤੇ ਵੀ ਆਪਾਂ ਨੂੰ, ਮੈਂ ਪਹਿਲਾਂ ਵੀ ਕਾਫੀ ਵਾਰ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀ ਵੱਧ ਤੋਂ ਵੱਧ ਆਪਾਂ ਨੂੰ ਜਿਹੜਾ ਹੈਗਾ ਗਾ ਪਾਠ ਜਿਹੜਾ ਕਰਨਾ ਚਾਹੀਦਾ, gurbani ਨਾਲ ਜੁੜਨਾ ਚਾਹੀਦਾ, ਕਿਉਂਕਿ ਪਤਾ ਕੀ ਹੈ, ਜਿਹੜੀਆਂ ਚੀਜ਼ਾਂ ਧਰਤੀ ਦੇ ਉੱਤੇ ਸੰਕਟ ਦੀਆਂ ਆਪਾਂ ਗੱਲਾਂ ਕਰ ਰਹੇ ਹਾਂ ਜਾਂ ਕੋਈ ਭਵਿੱਖਬਾਣੀ ਹੋ ਰਹੀ ਹੈ ਜਾਂ ਸਾਇੰਸ ਦੱਸ ਰਹੀ ਹੈ, ਇਹਦੇ ਪਿੱਛੇ ਕਾਰਨ ਵੀ ਕਿਤੇ ਨਾ ਕਿਤੇ ਆਪਾਂ ਹੀ ਆ। ਪਹਿਲਾ ਕਾਰਨ ਤਾਂ ਜਿਹੜਾ ਹੈਗਾ ਕਿ ਅੱਜ ਦੇ ਟਾਈਮ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਹੁਤ ਨਿਰਾਦਰੀ ਹੋ ਰਹੀ ਹੈ, ਬਹੁਤ ਬੇਅਦਬੀਆਂ ਹੋ ਰਹੀਆਂ ਨੇ। ਅੱਜ ਕੱਲ੍ਹ ਦੇ ਵਿੱਚ ਤਾਂ ਇਹ ਮੰਨ ਲਓ ਵੀ ਛੋਟੀ ਜਿਹੀ ਗੱਲ ਦਾ ਮੁੱਦਾ ਵੀ ਬੇਅਦਬੀ ਦੇ ਨਾਲ ਜੁੜ ਜਾਂਦਾ ਹੈ ਨਾ, ਚਾਹੇ ਚਾਹੇ ਕੋਈ ਪਾਰਟੀ ਵਾਈਜ਼ ਤੇ ਹੋ ਰਿਹਾ ਹੈ, ਚਾਹੇ ਕੋਈ ਆਪਦੀ ਖੁੰਦਸ ਦੇ ਵਿੱਚ ਕਰ ਰਿਹਾ ਹੈ, ਪਰ ਇਹ ਚੀਜ਼ਾਂ ਹੋ ਰਹੀਆਂ ਨੇ। ਪਰ ਇਹਦਾ ਹਰਜਾਨਾ ਜਿਹੜਾ ਉਹ ਸਾਰਿਆਂ ਨੂੰ ਹੀ ਭੁਗਤਣਾ ਪੈਣਾ, ਕਿਉਂਕਿ ਪਰਮਾਤਮਾ ਦੇ ਕ੍ਰੋਧ ਤੋਂ ਤਾਂ ਕੋਈ ਨਹੀਂ ਬਚ ਸਕਦਾ। ਜਦੋਂ ਆਪਾਂ ਪਰਮਾਤਮਾ ਨਾਲ ਹੀ ਖਿਲਵਾੜ ਕਰਾਂਗੇ ਤਾਂ ਫਿਰ ਆਪਾਂ ਕੀਹਤੋਂ ਸਹਾਰਾ ਮੰਗਾਂਗੇ। ਦੂਸਰਾ ਕਾਰਨ ਹੈ ਵੀ ਜਿਹੜਾ ਅੱਜ ਦੇ ਟਾਈਮ 'ਚ ਆਪਾਂ ਪੋਲਿਊਸ਼ਨ ਬਹੁਤ ਵੱਧ ਰਿਹਾ ਹੈ, ਗੱਡੀਆਂ ਮੋਟਰਸਾਈਕਲ ਬਹੁਤ ਵੱਧ ਰਿਹਾ, ਉਹਦੇ ਨਾਲ ਪੋਲਿਊਸ਼ਨ ਵੱਧ ਰਿਹਾ ਹੈ, ਕੁਦਰਤ ਦੇ ਨਾਲ ਛੇੜਖਾਨੀ ਬਹੁਤ ਹੋ ਰਹੀ ਹੈ, ਦਰਖਤ ਆਪਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕੱਟ ਰਹੇ ਹਾਂ, ਹੈ ਨਾ। ਸੋ ਬਹੁਤ ਸਾਰੀਆਂ ਇੱਦਾਂ ਦੀਆਂ ਹੋਰ ਚੀਜ਼ਾਂ ਹੋ ਰਹੀਆਂ ਜਿਹੜੀਆਂ ਅੱਗੇ ਜਾ ਕੇ ਸਾਡੇ ਲਈ ਖਤਰੇ ਦਾ ਜਿਹੜਾ ਆਪਾਂ ਕਹਿ ਸਕ ਕਹਿ ਸਕਦੇ ਹਾਂ ਵੀ ਨਿਸ਼ਾਨ ਨੇ।
ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਸੋ ਪਰਮਾਤਮਾ ਦਾ ਨਾਮ ਜ਼ਰੂਰ ਲਿਆ ਕਰੋ, gurbani ਜਪੋ, ਗੁਰੂ ਨਾਲ ਜੁੜੋ, ਗੁਰੂ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੋ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਡਰ ਤੋਂ ਵੀ ਭੈ ਮੁਕਤ ਕਰਦੀਆਂ ਨੇ ਤੇ ਦੂਸਰਾ ਸਾਨੂੰ ਹਿੰਮਤ ਬਹੁਤ ਦਿੰਦੀਆਂ ਨੇ ਤੇ ਤੀਸਰਾ ਜੇ ਕੁਛ ਕਈ ਵਾਰੀ ਹੁੰਦਾ ਨਾ ਕਿ ਇੱਕ ਬੰਦੇ ਦੀ ਅਰਦਾਸ ਪਰ ਬਹੁਤਿਆਂ ਦੀ ਅਰਦਾਸ, ਪਤਾ ਨਹੀਂ ਪਰਮਾਤਮਾ ਨੇ ਕਿਹਦੀ ਅਰਦਾਸ ਕਿਸ ਵੇਲੇ ਪ੍ਰਵਾਨ ਕਰ ਲੈਣੀ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।